मैम, गिल्ली चीज है, कैंडी में जो निकलती है ना
ਮਿਠਾਈ ਕਿਹੜੀ
Sir, sugar coated ਹੈ, ਸ਼ੂਗਰ ਕੋਟਡ ਆਲ ਆਫ ਗਿੱਲੀ ਪਾਣੀ ਥੋੜੀ ਲੱਗਾ ਹੋਇਆ ਸਰ।
चीज, उसका होता है। लग जाती है मैम। मैम, क्यों लग जाती है?
ਤੁਸੀਂ ਕੁਝ ਘੰਟਿਆਂ 'ਚ ਹੀ ਲੱਗ ਜਾਂਦੀ ਹੈ। ਚਲੋ, ਮੈਂ ਇੱਕ ਚੈਲੰਜ ਕਰਦੀ ਹਾਂ, ਤੁਸੀਂ ਇਹ ਮਿਠਾਈ ਮੈਨੂੰ ਖਵਾ ਕੇ ਦਿਖਾ।
हमने
ਡਾਇਬੀਟਿਕ ਆ, ਮੈਂ ਤਾਂ ਨਹੀਂ ਸੀ ਖਾਣੀ। ਮੈਂ ਰਿਪੋਰਟਸ ਦੇ ਦਿੰਦੀ ਹਾਂ ਮੇਰੀਆਂ।
हालांकि हाल हालांकि डायबिटिक पेशेंट मैं भी हूँ, मैं भी डायबिटिक पेशेंट
ਮੈਂ ਤੇ ਆਪਣੇ ਬੱਚੇ ਨੂੰ ਖਵਾਣੀ ਸੀ।
ਉਹ ਤੇਰਾ ਪਿਓ ਹੀ
हूँ, मैं भी डायबिटिक पेशेंट
ਮੈਂ ਆਪਣੇ
ਖਾਣ ਲੱਗਾ ਈ।
हूँ।
ਮੈਂ ਆਪਣੇ ਬੱਚੇ ਨੂੰ ਦੇਣੀ ਸੀਗੀ ਮਿਠਾਈ।
मेरी शायद इस टाइम शुगर लेवल ज़्यादा है, वैसे भी सुबह मैंने खाना क्या।
ਤੁਸੀਂ ਸਰ ਮੈਨੂੰ ਇਹ ਚੀਜ਼ਾਂ ਨਾ ਕਰੋ, ਮੈਂ ਕੰਪਲੇਂਟ ਵਾਪਸ ਨਹੀਂ ਲੈਣੀ। ਮੈਨੂੰ ਇਹਦਾ ਹੱਲ ਦੱਸੋ, ਕੀ ਕਰਨਾ ਤੁਸੀਂ। I am not in the ਮੇਰੇ ਕੋਲ ਘੁੰਮ ਫਿਰ ਕੇ ਤੇ ਮੇਰਾ ਬੱਚਾ ਹੀ ਹੈ। ਤੁਸੀਂ ਬੇਦਲੀਲੀਆਂ ਗੱਲਾਂ ਕਰ ਰਹੇ ਹੋ ਜਿਹਦੇ 'ਚ ਕੋਈ ਦਲੀਲ ਹੀ ਨਹੀਂ ਹੈ। ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਹ ਪੈਸੇ ਨਾਲ ਕੋਈ ਦਿੱਕਤ ਨਹੀਂ, ਪਰ ਮੈਂ ਇੱਕ ਰਿਕੁਐਸਟ ਕਰਦੀ ਹਾਂ ਲੋਕਾਂ ਨੂੰ ਕਿ ਜਦੋਂ ਪਲੀਜ਼ ਤੁਸੀਂ ਕਿਸੇ ਇਹੋ ਜਿਹੀ ਅੱਛੀ ਵੀ ਸ਼ਾਪ ਤੇ ਆਓ ਨਾ, ਤੇ ਚੈੱਕ ਕਰਕੇ ਲਓ ਉਹਨਾਂ ਨੂੰ ਜਦੋਂ ਵੀ ਉਹ ਪੈਕ ਕਰਦੇ ਨੇ ਉਸ।
ਬਬਲੂ ਕੀ ਕਰਦਾ?
ਅੰਮ੍ਰਿਤਸਰ ਦੇ ਮਸ਼ਹੂਰ kanha sweets ਨੇ ਗ੍ਰਾਹਕ ਨੂੰ ਵੇਚੀ ਉੱ/ਲੀ ਵਾਲੀ ਚਮਚਮ। ਜੀਆਂ ਦੱਸ ਦਈਏ ਕਿ ਇੱਕ ਔਰਤ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਸ ਨੇ ਆਪਣੇ ਪਰਿਵਾਰ ਦੇ ਲਈ, ਆਪਣੀ ਬੱਚੀ ਦੇ ਲਈ ਲੱਡੂ ਤੇ ਚਮਚਮ ਦੇ ਜਿਹੜੇ ਬਾਕਸ ਹੈ ਪੈਕ ਕਰਵਾਏ ਨੇ। ਹਾਲਾਂਕਿ ਜਦ ਘਰ ਖੋਲ ਕੇ ਵੇਖਦੀ ਹੈ ਤੇ ਚਮਚਮ ਪੂਰੀ ਉੱਲੀ ਦੇ ਨਾਲ ਭਰੀ ਹੁੰਦੀ ਹੈ, ਜਿਸ ਤੋਂ ਬਾਅਦ ਜਦ ਉਹ ਵਾਪਸ ਦੁਕਾਨ ਤੇ ਆਉਂਦੀ ਹੈ, ਜਦ ਉਹ ਬਿੱਲ ਵੇਖਦੀ ਹੈ, ਬਿੱਲ ਤੇ ਵੀ ਐਕਸਟਰਾ ਪੇਮੈਂਟ ਜਿਹੜੀ ਕੀਤੀ ਜਾਂਦੀ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੀ ਹੈ, ਤੁਸੀਂ ਵੀ ਸੁਣੋ।
ਸਰ, ਮੇਰਾ ਨਾਮ ਸੁਰਪ੍ਰੀਤ ਹੈ। ਮੈਂ ਕੱਲ ਸ਼ਾਮੀ ਕੋਈ ਸਵਾ ਕੁ ਨੌ ਵਜੇ kanha sweets ਤੇ ਮਿਠਾਈ ਲੈਣ ਰੁਕੀ ਹਾਂ। ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਆ। ਤੁਸੀਂ ਲਵ ਲੱਡੂ। ਮੈਂ ਵੀ ਇਹ ਜਗ੍ਹਾ ਰੈਪੂਟੇਟਡ ਹੈ, ਰੈਗੂਲਰ ਕਸਟਮਰ ਹਾਂ। ਮੈਂ ਆਈ ਹਾਂ ਬੇਟੀ ਦੇ ਨਾਲ। ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲਿੱਤੀ ਹੈ ਇਹਨਾਂ ਕੋਲੋਂ। ਐਂਡ ਜਦੋਂ ਮੈਂ ਲੈ ਕੇ ਚਲੇ ਗਈ ਹਾਂ, ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ। ਐਨੀ how, but obvious ਉਸ ਵੇਲੇ ਬੰਦਾ ਨਹੀਂ ਦੇਖਦਾ, ਮੈਂ ਵੀ ਨਹੀਂ ਦੇਖੇ। ਮੈਂ ਘਰ ਗਈ, ਰਸਤੇ 'ਚ ਸ਼ੀ ਵਾਂਟਡ, ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ। ਘਰ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ ਸਵਾ ਕੁ ਦਸ, ਸਾਢੇ ਦਸ, ਸਾਢੇ ਦਸ, ਦਸ ਪੈਂਤੀ ਤੇ ਮੈਂ ਚਮਚਮ ਮਿਠਾਈ ਜਿਹੜੀ ਆ ਉਹ ਖੋਲੀ ਹੈ, ਕਿਉਂਕਿ ਲੱਡੀ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ। ਚਮਚਮ ਖੋਲੀ ਤੇ ਚਮ ਚਮਚਮ ਸਾਰੀ ਫੰਗਸ ਨਾਲ ਭਰੀ। ਇੱਕ ਪੀਸ, ਦੂਸਰਾ, ਤੀਸਰਾ, ਚੌਥਾ, ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ। ਮੈਂ ਉਸ ਪੈਕਿੰਗ ਨੂੰ ਐਜ਼ it is ਬੰਦ ਕਰਕੇ ਫ੍ਰਿਜ 'ਚ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ। Anyhow, I feel like ਕਿ ਮੈਂ ਸਵੇਰੇ ਇਸ ਗੱਲ ਆ, ਮੈਂ ਮਾਰਨਿੰਗ ਆਈ ਹਾਂ, they are just giving me back ਕਿ ਆ ਲਓ ਆਪਣੇ ਅਮਾਉਂਟ ਤਿੰਨ ਸੌ ਪਝੱਤਰ ਰੁਪਏ। ਜਦੋਂ ਇਹਨਾਂ ਨੇ ਉਹ ਦਿੱਤੀ, ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ। ਇਹ ਕਹਿੰਦੇ ਬਿੱਲ ਹੈਗੇ? ਮੈਂ ਕਿਹਾ ਜੀ ਹੈਗੇ ਆ। ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ। ਬਿੱਲ, ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ, ਬਿੱਲ ਤੁਸੀਂ ਉਹਦਾ ਦਿਓ। ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ, ਪੈਕ ਤੁਸੀਂ ਕੁਝ ਹੋਰ ਕਰ ਰਹੇ ਹੋ।
ਮੈਂ ਪੇ ਜੈਨੂਅਨ ਕਰ ਰਹੀ ਹਾਂ, ਮੈਂ ਤੁਹਾਡੇ ਕੋਲ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ। And second thing is this ਕਿ ਸਰ, ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ, ਪਰ ਮੈਂ ਸਿੰਗਲ ਮਦਰ ਆ, ਵਿਡੋ ਆ, ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ ਸਰ? ਕੌਣ ਕੋਈ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ? ਮੈਂ ਮੀਡੀਆ ਨੂੰ ਨਹੀਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ। ਅਸੀਂ ਕਿਸੇ ਅੱਛੀ ਦੁਕਾਨ ਤੇ ਚੜ੍ਹਦੇ ਹਾਂ, ਪੇ ਕਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਪਤਾ ਅਸੀਂ ਸੇਫ ਹਾਂ, ਇੱਥੇ ਅੱਛਾ ਮਿਲੂਗਾ। ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਬੇਟਾ ਚੈੱਕ ਕਰ ਲਈ।
ਮੈਮ, ਹੁਣ ਫੂਡ ਇੰਸਪੈਕਟਰ ਨਾਲ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਂਟ ਦੀ?
ਮੈਂ ਸਰ ਡੈਫੀਨਿਟਲੀ ਅੱਗੇ ਫਾਰਵਰਡ ਕੁਛ ਨਾ ਕੁਛ ਤਾਂ ਕਰਾਂਗੀ। ਇਦਾਂ ਨਹੀਂ, ਇਦਾਂ ਤਾਂ ਮੁਸ਼ਕਿਲ ਹੈ ਸਰ। ਓਨਰ ਹੁਣ ਆ ਰਹੇ ਨੇ, ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਓਨਰ ਆ ਰਹੇ ਨੇ। ਕਿਉਂ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ? ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਹੁਣ ਕੋਈ ਵੀ ਚੀਜ਼ ਹੈ ਉਹ ਬਾਅਦ ਚ ਦੇਖੀ ਜਾਏਗੀ ਸਰ, ਪਹਿਲਾਂ ਮੇਰੀ ਕੰਪਲੇਂਟ ਜਿਹੜੀ ਹੈ ਉਹ, ਕਿਉਂਕਿ ਉਹ ਕੰਪਲੇਂਟ, ਮੈਂ ਡਾਇਬਟਿਕ ਆ, ਮੈਂ ਮਿਠਾਈ ਖਾਣੀ ਨਹੀਂ, ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ, ਇੱਕ ਮਾਂ ਸਭ ਕੁਝ ਕਰ ਸਕਦੀ ਹੈ। ਔਰ Sir, she is only three years old.
ਬੱਚੇ ਦੀ ਏਜ ਕਿੰਨੀ ਹੈ?
ਉਹਨੂੰ ਤੇ ਪਤਾ ਵੀ ਨਹੀਂ, ਉਹ ਤੇ ਅਹ, ਚਾਹੇ ਫੰਗਸ ਵਾਲੀ ਮਿਠਾਈ ਉਹ ਖਾ ਲੈਂਦੀ, ਉਹਨੂੰ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ। ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ, ਦੱਸੋ? ਔਰ thank you sir, thank.
ਭਾਜੀ ਰੁਕ ਜਾਓ ਇੱਕ ਮਿੰਟ, ਵਰਸ਼ਨ ਦੇ ਦਿਓ।
ਉਹ ਦੱਸ ਦਿਓ।
ਭਾਜੀ, ਮੈਂ ਇੱਥੇ ਹੀ ਇੱਥੇ ਹੀ ਹਾਂ, ਮੈਂ ਤੁਹਾਡੇ ਕੋਲ ਇੱਥੇ ਮੈਂ ਇਕੱਲਾ ਮੈਡਮ ਨਾਲ ਗੱਲ।
ਇੱਕ ਮਿੰਟ ਵਰਸ਼ਨ ਦੇ ਦਿਓ, ਆਪਾਂ ਜਾਣਾ ਸਰ।
ਉਹ ਕਰ ਲਓ, ਤੁਸੀਂ ਕਰ ਲਓ।
ਕਰੋ ਯਾਰ।
ਹਾਂ, ਇੱਕ ਮਿੰਟ, ਇੱਕ
ਸਰ, ਕੀ ਨਾਮ ਹੈ ਤੁਹਾਡਾ?
ਮਾੜੇ ਦੱਸ ਦਿਓ ਤੁਸੀਂ।
ਮਿੰਟ। ਇੱਕ ਮਿੰਟ ਸਰ।
ਮਾੜਾ ਦੱਸ ਦਿਓ ਸਰ, ਨਾਮ ਕੀ ਹੈ ਤੁਹਾਡਾ?
ਉਹ ਸਰ, ਮੈਂ ਇੱਥੇ ਹੀ ਤੁਹਾਡੇ ਕੋਲ ਹੀ ਆ, ਮੈਂ
ਹਾਈ, ਲਾਈਵ ਚੱਲਣ ਡਿਆ ਮਾੜਾ।
ਨਾਮ
ਸਰ,
ਹਾਂ
ਸਰ?
ਦੁਕਾਨ ਤੇ ਆਏ ਨੇ, ਹੋਇਆ ਕੀ ਆ, ਮਾਮਲਾ ਕੀ ਹੈ?
ਕੀ ਕੀ ਲਾਈਵ ਚੱਲ ਰਿਹਾ?
ਕਹਿੰਦੇ ਕਿ ਪਏ ਨੇ ਤੁਹਾਨੂੰ।
ਹੈਲੋ,
ਕੀ ਕਹਿਣਾ ਚਾਹੁੰਦੇ ਸਰ, ਜਿਹੜੇ ਫੰਗਸ ਵਾਲੀ ਮਠਾਈ ਉਹਨਾਂ ਨੇ ਦਿੱਤੀ?
ਹਾਂਜੀ, ਨਹੀਂ।
ਪਿਆਰ ਨਾਲ ਕਹਿ।
ਸਰ, ਲਾਈਵ ਚੱਲ ਰਿਹਾ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ?
ਸਰ, ਮੈਡਮ ਆਏ, ਉਹਨਾਂ ਨੇ ਕਿਹਾ ਫੰਗਸ ਵਾਲੀ ਮਠਾਈ ਦਿੱਤੀ ਗਈ ਤੁਹਾਨੂੰ, ਕੀ ਕਹਿਣਾ?
ਥੋੜੀ ਥੱਲੇ ਕਰੋ ਯਾਰ, ਥੱਲੇ ਕਰੋ ਥੋੜੀ।
ਦੇਖੋ ਜੀ, ਫੰਗਲ ਫੰਗਸ ਵਾਲੀ ਮਠਿਆਈ, ਦੇਖੋ ਅਸੀਂ ਤੇ ਕਾਫੀ ਸਮਾਨ ਵੇਚਿਆ ਵਾ ਅੱਗੇ ਵੀ, ਠੀਕ ਹੈ ਕਿ ਮਾਂ ਮੈਂ ਇੱਥੇ
ਹਾਂਜੀ ਹਾਂਜੀ। ਲਓ ਜੀ।
ਬਟ ਸਰ,
ਮੈਂ ਇੱਕ ਮੈਂ ਮਿਠਾਈ ਦੇ ਕੋਲ ਜਾ ਰਿਹਾ, ਮੈਂ ਇੱਥੇ ਹੀ ਤੁਹਾਡੇ ਕੋਲ, ਮੈਂ ਦੱਸ ਮੈਂ ਦੁਕਾਨ ਤੇ
ਇੱਥੇ ਇੱਥੇ ਦੱਸ ਦਿਓ, ਕੋਈ ਗੱਲ ਨੀ,
ਉਹ ਸਰ ਦਾ
ਜਰਾ।
ਮਠਾਈ ਵੇਖ ਲਈ ਆਪਾਂ, ਕੋਈ ਗੱਲ
ਸਰ, ਉਹਨਾਂ ਕੋਲ ਵੀਡੀਓ ਹੈਗੀ ਹੈ, ਵਿਦ ਬਿੱਲ ਹੈਗੀ ਹੈ ਜੋ ਫੰਗਸ।
ਹਾਂ ਨਹੀਂ, ਬਿੱਲ ਹੈਗੇ ਆ, ਵੀਡੀਓ ਹੈ, ਸਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ।
ਜੀ
ਮੈਂ ਇਹ ਨਹੀਂ ਕਹਿ ਰਿਹਾ। ਹੁਣ ਦੇਖੋ ਜੀ, ਮੋਤੀਚੂਰ ਵੀ ਲੈ ਗਏ ਆ, ਉਹ ਠੀਕ ਹੈ। ਹੁਣ ਇਹ ਨਾ ਕਿ ਇਹ ਆਈਟਮ ਹੈਗੀ ਫ੍ਰਿਜ 'ਚ ਰੱਖਣ ਵਾਲੀ, ਉੱਤੋਂ ਹਿਊਮਿਡਿਟੀ ਵਾਲਾ ਮੌਸਮ ਆ, ਬਰਸਾਤ ਵਾਲਾ, ਜਾਂ ਫ੍ਰਿਜ 'ਚ ਨਹੀਂ ਰੱਖੀ ਗਈ, ਇਸ ਕਰਕੇ ਇਹਦੇ 'ਚ ਆ ਗਈ ਹੈ। ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਹੈ ਅਸੀਂ, ਕੱਲ੍ਹ ਵੀ ਵੇਚੀ ਹੈ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ।
ਸਰ, ਦੋ ਘੰਟੇ ਜੁੜੀ ਲੱਗ ਜਾਂਦੀ ਕਹਿੰਦੇ।
ਹਾਂਜੀ।
ਫੰਗਸ ਦੋ ਘੰਟੇ ਚ ਲੱਗ ਜਾਂਦੀ ਹੈ ਜੇ ਗਰਮੀ ਹੈ ਤੇ ਕੁਝ।
ਸਰ ਦੋ ਸਰ, ਹੁਮਸ ਦੇਖੋ ਨਾ ਕਿੰਨਾ, ਮੈਂ ਬਾਹਰ ਨਿਕਲ ਹਾਂ, ਕੈਂਡੀ ਤੇ ਠੀਕ ਰਹਿੰਦੀ ਆ ਸਰ, ਉਹਦੇ ਠੀਕ ਰਹਿੰਦੀ ਹੈ।
ਸਰ, ਤੁਹਾਡੀ ਕੈਂਡੀਜ਼ ਹੈ, ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਸ ਹੈ, ਸੋ
ਨਾਲੇ ਉਹਨਾਂ ਦਾ ਕਹਿਣਾ ਕਿ ਮਠਾਈ ਹੋਰ ਲਿੱਤੀ ਤੇ ਬਿੱਲ ਹੋਰ ਕਿਸੇ ਦੀ ਮਠਾਈ ਦਾ ਦਿੱਤਾ ਗਿਆ।
ਬਿੱਲ ਪਹਿਲੇ ਹੋਰ ਦਿੱਤਾ ਸੀਗਾ।
ਬਿਲਕੁਲ, ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵਾ, ਉਹ ਚੱਕਰ ਕੋਈ ਨਹੀਂ ਗਾ। ਜਿਹੜੇ ਕਸਟਮਰ ਦੋ ਤਿੰਨ ਇਕੱਠੇ ਖੜੇ ਹੁੰਦੇ ਆ, ਉਹਨੇ ਉਹ ਫੜਾਇਆ ਜਾਂ ਕਿਸੇ ਲਈ ਪੈਸੇ ਦੇਣ ਲੱਗਿਆ ਇੱਧਰ ਦਾ ਇੱਧਰ ਫੜਾਇਆ ਗਿਆ। ਬਿੱਲ ਦੀ ਕੋਈ ਇਸ਼ੂ ਨਹੀਂ, ਉਹ ਬਿੱਲ ਤੇ ਦੁਬਾਰਾ ਵੀ ਉਹ ਆਪਾਂ ਹੁਣ ਵੀ ਤੁਹਾਨੂੰ ਦੇ ਦਾਂਗੇ
ਇਹ ਮੰਨਦੇ
ਤੁਸੀਂ
ਨਿਕਲਿਆ।
ਮਠਾਈ ਤੁਹਾਡੇ ਕੋਲ ਲੈ ਕੇ, ਮਠਾਈ ਤੁਹਾਡੀ ਫੰਗਸ ਵਾਲੀ ਸੀ?
ਮੰਨਦੇ ਜੇ ਕਿ ਮਠਿਆਈ ਤੇ ਪ੍ਰੋਬਲਮ ਹੈਗੀ ਜੀ?
ਨਹੀਂ, ਮਠਾਈ ਨਹੀਂ ਸਾਡੀ ਫੰਗਸ ਵਾਲੀ ਉਸਦੀ, ਉਹਦੇ ਉਹਨਾਂ ਨੇ ਫ੍ਰਿਜ ਦੇ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਹੋਇਆ, ਉਸ ਕਰਕੇ ਆ ਗਈ ਹੈ। ਜਿਹੜੀ ਮੋਤੀ ਚੂਰਾ ਉਹਨੂੰ ਕੁਛ ਨਹੀਂ ਹੋਇਆ, ਉਹ ਠੀਕ ਹੈ, ਕਿਉਂਕਿ ਜਿਹੜੀ ਫ੍ਰਿਜ 'ਚ ਰੱਖਣ ਵਾਲੀ ਨਹੀਂ ਨਾ ਆਈਟਮ ਹੈਗੀ, ਉਹ ਠੀਕ ਹੈ, ਉਹ ਠੀਕ ਰਹੇਗੀ।
ਉਹ ਉਹਨੇ ਚੈੱਕ ਨਹੀਂ ਕੀਤੇ ਸਰ, ਅਗਰ ਅਗਰ ਤਿੰਨ ਸਾਲ ਦੀ ਬੱਚੀ ਨੂੰ ਕੁਝ ਹੋ ਜਾਂਦਾ, who is responsible sir?
sir ਦੇਖੋ ਜੀ, ਮੈਂ ਮੈਂ ਵੀ ਫੈਮਿਲੀ ਵਾਲਾ ਵਾਂ, ਸਾਡੇ ਵੀ ਬੱਚੇ ਆ। ਮੈਮ ਅੱਗੇ ਵੀ ਸਾਡੇ ਕੋਲ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲਓ ਕਦੀ ਕੋਈ ਕੰਪਲੇਨ ਜਾਂ ਕੁਛ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕਦੀ।
ਕੰਪਰੋਮਾਈਜ਼ ਵਾਸਤੇ ਕਿਹਾ ਜਾ ਰਿਹਾ ਜੀ।
ਨਹੀਂ, ਕੰਪਰੋਮਾਈਜ਼ ਨਹੀਂ, ਅਸੀਂ ਤੇ ਮਾਫੀ ਮੰਗੀ ਜੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਹਾਂ।
ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ?
ਜੇ ਦੇਖੋ ਜੀ, ਇਨਸਪੈਕਸ਼ਨ ਕਰੋ, ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ। ਇਹ ਦੇਖੋ, ਕਵਰ ਪਈ ਚੀਜ਼ ਤੁਹਾਡੇ ਸਾਹਮਣੇ। ਤੁਸੀਂ ਆਏ ਹੋ ਜਦੋਂ, ਇੱਕ ਮਿੰਟ, ਤੁਸੀਂ ਆਏ ਹੋ ਜਦੋਂ, ਇਹ ਦੇਖੋ, ਇਹ ਕਵਰ ਪਈ ਉੱਦਾਂ ਹੀ, ਕੋਈ ਨੰਗੀ ਨਹੀਂ ਅਸੀਂ ਰੱਖਦੇ। ਆ ਵੀ ਕਦੋਂ ਸਾਰੇ ਦੇਖੋ ਨਾ ਕਵਰ ਕੀਤੀਆਂ ਹੋਈਆਂ। ਇਹ ਵੀ ਦੇਖੋ, ਮੈਂ ਮੈਂ ਮੇਰੀ ਵੀ ਇਹ ਵੀ ਚੀਜ਼ ਦੇਖੋ। ਨਹੀਂ ਜੀ, ਮੈਂ ਜੌਬ ਕਰਦਾ ਇੱਥੇ।
ਠੀਕ ਹੈ।
ਹਾਂ ਜੀ, ਇਹ ਦੇਖੋ, ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਕਵਰ ਹੋਈਆਂ, ਮੈਡਮ ਦੇ ਆਉਣ ਤੋਂ ਪਹਿਲਾਂ ਦੀਆਂ, ਤੁਹਾਡੇ ਆਉਣ ਤੋਂ ਵੀ ਪਹਿਲਾਂ ਦੀ ਕਵਰ ਹੋਈਆਂ।
ਠੀਕ।
ਕੋਈ ਅਸੀਂ ਜਾਣ ਕੇ ਜਾਂ ਕਿ ਇਹ ਨਹੀਂ ਕਿ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ। ਹਰ ਇੱਕ ਚੀਜ਼ ਨਾ ਕਵਰ ਕਰਕੇ ਰੱਖਦੇ ਆ। ਹਾਂਜੀ।